ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਅ, ਜਸਵਿੰਦਰ ਭੱਲਾ ਦੇ ਘਰ ਦੇ ਬਾਹਰ ਦੀ ਤਸਵੀਰਾਂ, ਜਿੱਥੇ ਅੱਜ ਪੰਜ ਤੱਤਵਾਂ ਦੇ ਵਿੱਚ ਵਿਲੀਨ ਹੋਣ ਅ, ਜਾ ਰਹੇ ਨੇ। ਅੰਤਿਮ ਜਿਹੜੀ ਯਾਤਰਾ ਹੈ ਉਹ ਅ, ਕੁਝ ਹੀ ਸਮੇਂ ਵਿੱਚ ਸ਼ੁਰੂ ਹੋ ਰਹੀ ਹੈ। ਅ, ਜੋ ਰੀਤੀ ਰਿਵਾਜ, ਜੋ ਰਸਮਾਂ ਨੇ, ਉਹ ਇਸ ਵਕਤ ਚੱਲ ਰਹੀਆਂ ਨੇ। ਅ, ਜਿਨ੍ਹਾਂ ਦੇ ਜਿੰਨੇ ਵੀ ਅ, ਕਰੀਬੀ ਸੀਗੇ, ਉਹਨਾਂ ਦੇ ਅ, ਦੋਸਤ ਮਿੱਤਰ, ਉਹਨਾਂ ਕਲੀਗ ਜਿਹੜੇ ਸੀਗੇ, ਉਹ ਇਸ ਵਕਤ ਪਹੁੰਚੇ ਨੇ। ਇੱਕ ਵਾਰੀ ਤਸਵੀਰਾਂ ਅ, ਦਿਖਾਉਣ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਅ, ਜਿਹੜੀ ਅੰਤਿਮ ਜਿਹੜੀ ਅ, ਅ, ਵਿਦਾਈ ਹੈ ਉਹ ਇਸ ਵਕਤ ਸ਼ੁਰੂ ਹੋ ਚੁੱਕੀ ਹੈ। ਇੱਕ ਤਸਵੀਰਾਂ ਦੇਖੋ, ਨਾਲ ਨਾਲ ਜਿਹੜੇ ਜਿਹੜੇ ਉਹਨਾਂ ਦੇ ਅ, ਦੋਸਤ ਸੀਗੇ ਗਿੱਪੀ ਗਰੇਵਾਲ, ਤਮਾਮ ਜਿੰਨੇ ਵੀ ਜਿਹੜੇ ਜਿੰਨੇ ਵੀ ਉਹਨਾਂ ਦੇ ਅ, ਤਮਾਮ ਜਿਹੜੇ ਮਿੱਤਰ ਸੀਗੇ, ਇਸ ਵਕਤ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਅੱਜ ਅ, ਪੰਜਾਬ ਦੀ ਇੰਡਸਟਰੀ ਨੂੰ ਨਹੀਂ ਬਲਕਿ ਪੰਜਾਬ ਦੇ ਇੱਕ ਅ, ਪੂਰੇ ਪੰ- ਦੁਨੀਆ ਨੂੰ ਜਿਹੜਾ ਇੱਕ ਵੱਡਾ ਘਾਟਾ ਪਿਆ ਹੈ। ਜੋ ਕਾਮੇਡੀਅਨ ਸੀਗੇ ਸਾਡੇ ਵਿੱਚ, ਜਿਹੜੇ ਕਾਮੇਡੀਅਨ ਸੀਗੇ, ਅੱਜ ਉਹ ਅ, ਪੰਜਾਬ ਨੂੰ ਜਿਹੜਾ ਛੱਡ ਕੇ ਇੱਥੋਂ ਨਿਕਲ ਚੁੱਕੇ ਨੇ। ਅੱਜ ਅੰਤਿਮ ਜਿਹੜੀ ਯਾਤਰਾ, ਅੰਤਿਮ ਜਿਹੜੀ ਵਿਦਾਈ ਆ, ਅੱਜ ਤੁਸੀਂ ਦੇਖ ਸਕਦੇ ਹੋ ਜਿਹੜੀ ਮੋਰਚਰੀ ਵੈਨ ਜਿਹੜੀ ਆ ਉਹ ਵੀ ਇਸ ਵਕਤ ਆ ਚੁੱਕੀ ਆ। ਦੇਖੋ, ਉਹਨਾਂ ਦੀ ਇੱਕ ਜਸਵਿੰਦਰ ਭੱਲੇ ਆਪਾਂ ਗੱਲ ਕਰੀਏ ਤਾਂ ਅ, ਜਸਵਿੰਦਰ ਭੱਲਾ ਜੀ ਦੀ ਅ, ਜੋ ਸ- ਜੋ ਸ਼ਖਸੀਅਤ ਸੀਗੇ, ਦੇਖੋ ਆਪਾਂ ਗੱਲ ਕਰੀਏ ਤਾਂ ਦੁਨੀਆ ਨੂੰ ਹਸਾਉਣ ਵਾਲੇ ਅੱਜ ਸ਼ਾਂਤ ਹੋ ਕੇ ਜਿਹੜੇ ਨੇ ਇਸ ਦੁਨੀਆ ਤੋਂ ਜਾ ਰਹੇ ਨੇ। ਜਿਸ ਅ, ਜਸਵਿੰਦਰ ਭੱਲਾ ਜੀ ਨੇ ਅ, ਪੂਰੀ ਦੁਨੀਆ ਨੂੰ ਜਿਹੜਾ ਹੈ ਉਹ ਆਪਣੇ ਕਾਮੇਡੀਅਨ ਦੇ ਅੰਦਾਜ਼ ਦੇ ਵਿੱਚ ਜਿਹੜਾ ਹੈ ਉਹ ਦੁਨੀਆ ਨੂੰ ਹਸਾਇਆ ਸੀਗਾ, ਪਰ ਅੱਜ ਉਹੀ ਜਸਵਿੰਦਰ ਭੱਲਾ ਜੀ ਨੇ ਜੋ ਅ, ਇੱਕ ਚੁੱਪ ਚਪੀਤੇ ਜਿਹੜਾ ਹੈ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਤਾਂ ਇਹ ਅ, ਇਸ ਵਕਤ ਤਸਵੀਰਾਂ ਜਸਵਿੰਦਰ ਭੱਲੇ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਅੱਜ ਅ, ਸਦੀਵੀ ਜਿਹੜਾ ਵਿਛੋੜਾ ਦੇ ਚੁੱਕੇ ਨੇ। ਇਹ ਅ, ਅੰਤਿਮ ਜਿਹੜੀ ਅੱਜ ਅ, ਜਿਹੜੀ ਰਸਮਾਂ ਇਸ ਵਕਤ ਚੱਲ ਰਹੀਆਂ ਨੇ, ਅੰਤਿਮ ਵਿਦਾਈ ਜਿਹੜੀ ਅ, ਹੁਣ ਕੁਝ ਹੀ ਸਮੇਂ ਵਿੱਚ ਹੋਊਗੀ। ਅ, ਬਲੌਂਗੀ ਦੇ ਵਿੱਚ ਜਿਹੜਾ ਹੈ, ਉਹਨਾਂ ਨੂੰ ਅੰਤਿਮ ਅ, ਜਿਹੜੀ ਵਿਦਾਈ ਦਿੱਤੀ ਜਾਊਗੀ। ਇਹ ਤਸਵੀਰਾਂ ਦੇਖ ਸਕਦੇ ਹੋ, ਅ, ਘਰ ਦੇ ਬਾਹਰ ਦੀਆਂ ਤਸਵੀਰਾਂ ਦੇਖੋ, ਅ, ਜਿੱਥੇ ਉਹਨਾਂ ਦੇ ਜਿੰਨੇ ਵੀ ਸਪੋਰਟਰ ਸੀਗੇ, ਜਿੰਨੇ ਉਹਨਾਂ ਦੇ ਕਲੀਗ ਸੀਗੇ, ਰਿਸ਼ਤੇਦਾਰ ਸੀਗੇ, ਅੱਜ ਉਹਨਾਂ ਦੀ ਜਿਹੜੀ ਹੈ ਆਖਰੀ ਝਲਕ ਪਾਉਣ ਦੇ ਲਈ ਅੱਜ ਇੱਥੇ ਤਮਾਮ ਜਿਹੜੀ ਹੈ ਭੀੜ ਇਕੱਠਾ ਹੋਈ ਹੈ। ਦੇਖੋ, ਜਸਵਿੰਦਰ ਭੱਲੇ ਦੀ ਗੱਲ ਕਰੀਏ ਤਾਂ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਨੂੰ ਇੱਕ ਵੱਡਾ ਘਾਟਾ ਪਿਆ ਹੈ। ਇੱਕ ਪ੍ਰੋਫੈਸਰ ਦੀ ਜਰਨੀ ਤੋਂ ਅ, ਸ਼ੁਰੂਆਤ ਹੁੰਦੀ ਹੈ, ਸਟੂਡੈਂਟ ਨੂੰ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਅ, ਬੱਚਿਆਂ ਨੂੰ ਉਹਨਾਂ ਨੇ ਸਿੱਖਿਆ ਦਿੱਤੀ, ਪਰ ਉਸ ਤੋਂ ਬਾਅਦ ਉਹ ਇੰਡਸਟਰੀ ਵਿੱਚ ਆਉਂਦੇ ਨੇ, ਇਸ ਪੰਜਾਬ ਦੀ ਫਿਲਮ ਇੰਡਸਟਰੀ ਵਿੱਚ ਆਉਂਦੇ ਨੇ, ਜਦੋਂ ਆਪਣੇ ਜਿਹੜੇ ਆ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਕਿਸ ਤਰ੍ਹਾਂ ਆਪਣੇ ਰੰਗਾਂ ਵਿੱਚ ਦੁਨੀਆ ਨੂੰ ਰੰਗਿਆ ਗਿਆ, ਪਰ ਆਖਿਰ 'ਚ ਆ ਕੇ ਬਿਮਾਰ ਹੋ ਗਏ ਸੀਗੇ, ਪਰ ਅ, ਉਹਨਾਂ ਦਾ ਜਾਣਾ ਕਿਤੇ ਨਾ ਕਿਤੇ ਜਿਹੜਾ ਹੈ ਉਹ ਉਹ ਕਾਫੀ ਅ, ਕਹੀਏ ਤਾਂ ਮੁਸ਼ਕਲ।
ਬਿਲਕੁਲ ਰੂਟੀਨ ਦੇ ਵਿੱਚ ਅਸੀਂ ਜ਼ਿਕਰ ਕਰ ਰਹੇ ਹੋ ਕਿ ਤਾਂ ਉਹਨਾਂ ਨੇ ਜਿਹੜੀ ਨਿਗਾਹਾਂ ਲਾਈਨਾਂ ਦੇ ਨਾਲ ਦੇਖਿਆ, ਪਰ ਆਫ ਬਹੁਤ ਸਾਰੇ ਸਿਤਾਰੇ
ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸੀ ਇਹ ਆਖਰੀ ਇਹ ਗੱਡੀ ਹੈ ਅ, ਜਿਸ ਦੇ ਵਿੱਚ ਅ, ਸਰਦਾਰ ਡਾਕਟਰ ਜਸਵਿੰਦਰ ਭੱਲਾ ਜੀ ਜਿਹੜੇ ਨੇ ਉਹ ਇਸੀ ਗੱਡੀ ਦੇ ਵਿੱਚ ਜਿਹੜੇ ਨੇ ਉਹ ਅੰਤਿਮ ਜਿਹੜੀ ਹੈ ਯਾਤਰਾ ਹੋਊਗੀ। ਕੁਝ ਸਮੇਂ ਦੇ ਵਿੱਚ ਜਿਹੜੀ ਹੈ ਉਹ ਯਾਤਰਾ ਅ, ਸ਼ੁਰੂ ਹੋਣ ਵਾਲੀ ਹੈ। ਦੇਖੋ, ਜਸਵਿੰਦਰ ਭੱਲੇ ਦੀ ਗੱਲ ਕਰੀਏ ਤਾਂ ਪੰਜਾਬ ਦੀ ਇੰਡਸਟਰੀ ਦੀ ਇੱਕ ਮਹਾਨ ਸ਼ਖਸੀਅਤ ਸੀਗੇ, ਇੱਕ ਮਹਾਨ ਅਦਾਕਾਰ, ਇੱਕ ਪ੍ਰੋਫੈਸਰ, ਇੱਕ ਐਕਟਿਵਿਸਟ ਵੀ ਸੀਗੇ। ਅਗਰ ਉਹਨੇ ਗੱਲ ਕਰੀ ਤਾਂ ਕਈ ਮੂਵੀਆਂ, ਚਾਹੇ ਛਨਕਾਟੇ ਦੀ ਗੱਲ ਕਰੀਏ, ਕੈਰੀ ਔਨ ਜੱਟਾ ਵਨ, ਕੈਰੀ ਔਨ ਜੱਟਾ ਟੂ, ਤਮਾਮ ਪੰਜਾਬ ਦੀ ਮੂਵੀ ਇੰਡਸਟਰੀ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਅ, ਕੰਮ ਕੀਤਾ। ਹੁਣ ਇਸ ਵਕਤ ਘਰ ਦੇ ਬਾਹਰ ਜਿਹੜੀ ਹੈ ਉਹਨਾਂ ਦੀ ਜਿਹੜੀ ਅ, ਅੰਤਿਮ ਜਿਹੜੀ ਵਿਦਾਈ ਹੈ, ਜਿਹੜੀ ਰਸਮਾਂ ਇਸ ਵਕਤ ਚੱਲ ਰਹੀਆਂ ਨੇ, ਹੁਣ ਵਾਹਿਗੁਰੂ ਵਾਹਿਗੁਰੂ ਜਿਹੜਾ ਹੈ ਉਹ ਅ, ਅਰਦਾਸ ਕਰ ਰਹੇ ਨੇ, ਅੰਤਿਮ ਜਿਹੜੀ ਅਰਦਾਸ ਕੀਤੀ ਜਾ ਰਹੀ ਹੈ। ਕੁਛ ਹੀ ਸਮੇਂ ਦੇ ਵਿੱਚ ਅੱਜ ਅ, ਗੱਲ ਕਰੀਏ ਤਾਂ ਇਸ ਘਰ ਤੋਂ ਰੁਖਸਤ ਹੋ ਗਏ। ਇੱਕ ਘਰ ਦੇ ਵਿੱਚ ਜਿਹੜਾ ਹੈ ਜਿੱਥੇ ਅ, ਇੱਕ ਉਹਨਾਂ ਦੀ ਜਿਹੜੀ ਮੁਸਕਰਾਹਟ ਸੀਗੀ ਜਾਂ ਫਿਰ ਗੱਲ ਕਰੀਏ ਉਹਨਾਂ ਦੀ ਜਿਹੜੇ ਅ, ਜੋ ਉਹਨਾਂ ਦੀ ਅਦਾ ਅਦਾਕਾਰੀ ਸੀਗੀ, ਉਸ ਦੇ ਨਾਲ ਬਾਲੀਵੁੱਡ ਤੱਕ ਵੀ ਇਹਨਾਂ ਨੇ ਜਿਹੜੀ ਹੈ ਉਹ ਅ, ਧੱਕ ਪਾਈ ਹੋਈ ਸੀਗੀ। ਪਰ ਅੱਜ ਤਮਾਮ ਜਿਹੜੀ ਹੈ ਅ, ਪੰਜਾਬ ਦੀ ਜਿਹੜੀ ਇੰਡਸਟਰੀ ਹੈ ਅੱਜ ਇੱਥੇ ਪਹੁੰਚੀ ਹੈ। ਕੁਝ ਹੀ ਸਮੇਂ ਦੇ ਵਿੱਚ ਇੱਥੋਂ ਅੱਜ ਉਹਨਾਂ ਦੀ ਜਿਹੜੀ ਹੈ ਅੰਤਿਮ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਊਗੀ। ਅੱਜ ਉਹ ਆਖਰ ਪਲ ਨੇ ਜਦੋਂ ਅ, ਜਸਵਿੰਦਰ ਭੱਲਾ ਜਿਹੜੇ ਨੇ ਉਹ ਕਿਸੇ ਨੂੰ ਨਹੀਂ ਦਿਖਣਗੇ। ਹਾਲਾਂਕਿ ਉਹਨਾਂ ਦੀ ਜਿਹੜੀ ਅ, ਅਦਾਕਾਰੀ ਸੀਗੀ, ਜਿਸ ਦੇ ਨਾਲ ਅੱਜ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਲੈ ਕੇ ਬੈਠੇ ਨੇ ਕਿ ਬੇਸ਼ੱਕ ਜਸਵਿੰਦਰ ਭੱਲਾ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਪਰ ਉਹਨਾਂ ਦੀ ਜਿਹੜੀਆਂ ਗੱਲਾਂ ਨੇ, ਜੋ ਉਹਨਾਂ ਦੀ ਅਦਾਕਾਰੀ ਸੀਗੀ, ਔਰ ਨਾ ਹੀ ਕੋਈ ਇਹੋ ਜਿਹਾ ਸੂਰਮਾ ਪੈਦਾ ਹੋਇਆ, ਨਾ ਹੀ ਕੋਈ ਹੋਊਗਾ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਅ, ਇੱਕ ਚੀਜ਼ਾਂ ਨੂੰ ਸਮੇਟ ਕੇ ਰੱਖਿਆ, ਚਾਹੇ ਅ, ਇੱਕ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਸਿੱਖਿਆ ਵੀ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜੀ ਅਦਾਕਾਰੀ ਵੀ ਕੀਤੀ, ਜ਼ਿਕਰਯੋਗ ਸੀਗਾ। ਤਾਂ ਇਹ ਆਖਰੀ ਇਹ ਉਹ ਆਖਰੀ ਵਾਹਨ ਹੈ ਜਿਸ ਦੇ ਵਿੱਚ ਅੱਜ ਅ, ਜਸਵਿੰਦਰ ਭੱਲਾ ਜੀ ਜਿਹੜੇ ਨੇ ਉਹ ਆਖਰੀ ਇਹ ਜਿਹੜੀ ਹੈ ਵਿਦਾਈ ਹੋਊਗੀ। ਅੱਜ ਆਖਰੀ ਜਿਹੜੇ ਨੇ ਕੁਝ ਸਮੇਂ ਵਿੱਚ ਆਪਣੇ ਜਿਹੜਾ ਇਹਨਾਂ ਦਾ ਅ, ਰਿਹਾਇਸ਼ ਆ, ਅੱਜ ਇੱਥੋਂ ਦੀ ਜਸਵਿੰਦਰ ਭੱਲਾ ਦੀ ਆਖਰੀ ਜਿਹੜੀ ਹੈ ਇੱਥੋਂ ਵਿਦਾਈ ਹੋਊਗੀ। ਕੁਝ ਹੀ ਸਮੇਂ ਵਿੱਚ ਜਿਹੜਾ ਹੈ ਉਹ ਬਲੌਂਗੀ ਦੇ ਵਿੱਚ ਜਿਹੜੇ ਨੇ ਉੱਥੇ ਉਹਨਾਂ ਦੇ ਅ, ਪੰਜ ਤੱਤਾਂ ਵਿੱਚ ਜਿਹੜੇ ਨੇ ਉਹ ਵਿਲੀਨ ਹੋਣਗੇ। ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾ- ਘਾਟਾ ਪਿਆ, ਜਸਵਿੰਦਰ ਭੱਲਾ ਜੀ ਅੱਜ ਰੁਖਸਤ ਹੋ ਚੁੱਕੇ ਨੇ। ਅ, ਮੇਰੇ ਨਾਲ ਰੌਣਕੀ ਰਾਮ ਜੀ ਮੌਜੂਦ ਨੇ। ਸਰ, ਇੱਕ ਅੱਜ ਤੁਹਾਡੇ ਸਾਥੀ ਜਾਂ ਫਿਰ ਕਹੀਏ ਇੱਕ ਜਿਹੜਾ ਵੀਰ ਸੀਗਾ, ਅੱਜ ਉਹ ਰੁਖਸਤ ਹੋ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਕਿਆ ਅ, ਜਦੋਂ ਪਹਿਲਾਂ ਇਹ ਚੀਜ਼ ਨਿਊਜ਼ ਪੜ੍ਹੀ, ਕਿਆ ਮਨ ਦੇ ਵਿੱਚ ਕਿਆ ਆਇਆ ਸੀਗਾ?
ਬਹੁਤ ਧੱਕਾ ਲੱਗਾ। ਉਮੀਦ ਨਹੀਂ ਸੀ ਕਿ ਉਹ ਇੰਨੀ ਛੇਤੀ ਚਲਾ ਜਾਏਗਾ। ਵੀ ਠੀਕ ਸਾਰੇ ਹੁੰਦੇ ਹੀ ਨੇ, ਇਲਾਜ ਚੱਲ ਰਿਹਾ ਤੇ ਹੀਲ ਬੀ ਬੈਕ। ਪਰ ਕੁਦਰਤ ਨੂੰ ਜੋ ਉਹਦਾ ਭਾਣਾ ਹੈ, ਉਹ ਤਾਂ ਸਾਨੂੰ ਸਾਰਿਆਂ ਨੂੰ ਮੰਨਣਾ ਪਿਆ ਹੀ ਰਿਹਾ। He was a very talented young man, ਕਿਉਂਕਿ ਸਾਡੀ ਸ਼ੁਰੂਆਤ ਸਮਕਾਲੀ ਹਾਂ, ਇੱਕੋ ਟਾਈਮ ਤੋਂ ਹੀ ਹੈ। ਦੂਰਦਰਸ਼ਨ ਤੋਂ ਉਹਨਾਂ ਨੂੰ ਪਪੂਲੈਰਿਟੀ ਆਈ, ਮੈਂ ਉੱਥੇ ਜੌਬ ਵੀ ਕਰਦਾ ਸਾਂ ਤੇ ਨਾਲ ਰੌਣਕ ਮੇਲਾ ਕਰਦਾ ਸੀ। ਤੇ ਜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ ਤੇ ਇੱਕ, ਅਹ, ਚਾਹੇ ਲਾਰਾ ਲੱਪਾ ਹੈ, ਬੱਲੇ ਬੱਲੇ ਸ਼ਾਵਾ ਸ਼ਾਵਾ, ਬਚ ਕੇ ਮੋੜ ਤੋਂ, ਜਿੰਨੇ ਵੀ ਸਾਡੇ ਹੋਏ, ਇਹ ਕਦੀ ਨਹੀਂ ਸੀ ਹੋ ਸਕਦਾ ਕਿ ਇਹਨਾਂ ਦੀ ਕੰਟਰੀਬਿਊਸ਼ਨ ਨਾ ਮਿਲਦੀ ਹੋਵੇ। ਹਮੇਸ਼ਾ ਇਹਨਾਂ ਨੇ ਬਹੁਤ ਅੱਛੇ ਪ੍ਰੋਗਰਾਮ ਕੀਤੇ ਔਰ ਸਪੌਂਟੈਨਿਟੀ ਵੀ ਇਹਨਾਂ ਕੋਲ ਸੀ, ਹੈ ਨਾ ਜੀ, ਫੋਰਨਾ ਫੁਰਦਾ ਸੀ। ਨਾਲ ਫਿਰ ਮੈਂ ਸਮਝਦਾ ਜਦੋਂ ਮਜ਼ਾਕ ਦੀ ਗੱਲ ਜਾਂ ਜੋਕ ਬੋਲਦੇ ਸੀ ਨਾ, ਤੇ ਉਹਦੇ 'ਚ ਸ਼ਾਰਪਨੈਸ ਬੜੀ, ਥੋੜੇ ਟਾਈਮ ਦੇ ਵਿੱਚ ਵਧੀਆ ਗੱਲ, ਵੱਡੀ ਗੱਲ ਕਹਿ ਜਾਂਦੀ ਔਰ ਲੋਕਾਂ ਨੂੰ ਲਾਫਟਰ ਹੀ ਵੰਡਿਆ। He was a laughter man, I should say ਕਿ he has contributed laugh, laughter and every time ਮਜ਼ਾ, ਖੁਸ਼ ਤਬੀਅਤ। ਉਹਨੂੰ ਵੀ ਪਤਾ ਸੀ ਕਿ ਸਮਾਜ ਨੂੰ ਸੁਧਾਰਨ ਵਾਸਤੇ ਵੀ ਕਿਹੜੇ ਵਿਅੰਗ ਕਿੱਥੇ ਜਾ ਕੇ ਅਸਰ ਕਰਨਗੇ। ਜਿਵੇਂ ਮੈਂ ਵਿਅੰਗ ਦੇ ਵਿੱਚ ਜ਼ਿਆਦਾ ਰਿਹਾ ਜਾਂ ਮੇਰੀ ਲੇਖਣੀ ਦੇ ਵਿੱਚ ਇਹ ਸੀ, ਬਾਕੀ ਛਣਕਾਟਾ ਉਹਨਾਂ ਦਾ ਲੋਕਾਂ ਨੇ ਸਾਲਾਂ ਬੱਧੀ ਉਹ ਸੁਣੀਆਂ ਕੈਸੇਟਸ ਔਰ ਬੜੀ ਪਪੂਲਰ ਰਹੀਆਂ। ਉਹ ਹੀਰੋ ਕਾਮੇਡੀ ਦਾ ਇੱਕ ਹੈ ਨਾ ਜੀ।
ਸਰ, ਤੁਸੀਂ ਤਾਂ ਅ, ਦੋਨੇ ਭਰਾਵਾਂ ਨੇ ਗੱਲ ਕਰੀ ਤਾਂ ਸਟੇਜ ਵੀ ਸਾਂਝੀ ਕੀਤੀ, ਬਹੁਤ ਚੀਜ਼ਾਂ ਤੁਸੀਂ ਦੇਖੀਆਂ ਦੋਨਾਂ ਨੇ।
ਸਰ।
ਅ, ਕਿਆ ਜ਼ਿਹਨ ਦੇ ਵਿੱਚ ਕਿੰਨਾ ਕੋਈ ਇਹੋ ਜਿਹਾ ਮੂਵਮੈਂਟ ਯਾਦ ਆਉਂਦਾ ਹੋਵੇ, ਅ, ਵੀ ਕਿਉਂਕਿ ਸਟੇਜ ਸਾਂਝੀ ਕਰਨਾ ਇੱਕ ਕਲਾਕਾਰ ਲਈ ਬਹੁਤ ਵੱਡੀ ਚੀਜ਼ ਹੁੰਦੀ ਹੈ।
ਮੈਂ ਕਿਹਾ ਜੀ, ਜਿਸ ਵੇਲੇ ਰੈੱਡ ਕਰਾਸ ਦੀਆਂ ਨਾਈਟਾਂ ਹੋਣੀਆਂ ਸਾਰੇ ਪੰਜਾਬ ਦੇ ਡਿਫਰੈਂਟ ਡਿਵੀਜ਼ਨਸ 'ਚ, ਸਬ ਡਿਵੀਜ਼ਨਾਂ 'ਚ, ਹੈ ਨਾ, ਮੈਂ ਪਹਿਲਾ ਜਿਹੜਾ ਸਾਡਾ ਸ਼ੋਅ ਇਕੱਠਿਆਂ ਹੋਇਆ ਸੀ ਨਾ, ਉਹ ਜ਼ੀਰੇ ਹੋਇਆ ਸੀ ਔਰ ਉਦੋਂ ਹਾਲਾਤ ਕੈਸੇ ਸਨ ਜਾਣਦੇ ਸਾਰੇ।
ਕਿਉਂਕਿ ਉਹਨੂੰ
ਤੇ ਫਿਰੋਜ਼ਪੁਰ, then Fazilka, Abohar, ਉਧਰ ਤਲਵੰਡੀ ਸਾਬੋ, ਬਠਿੰਡਾ, ਸਾਰੇ ਇਲਾਕਿਆਂ 'ਚ ਹੈ ਨਾ, ਹੁਸ਼ਿਆਰਪੁਰ ਵੀ ਇਸੇ ਤਰ੍ਹਾਂ, ਗੁਰਦਾਸਪੁਰ ਸਾਈਡ ਤੇ ਪੰਜਾਬ ਪੂਰਾ ਮਤਲਬ ਸਾਡੇ ਨਾਲ ਜੁੜਿਆ ਹੋਇਆ ਸੀ। ਔਰ ਇਹ ਜਿੱਥੇ ਹਿਊਮਰ ਨਾਲ ਖੁਦ ਜੁੜੇ ਹੋਏ ਸਨ, ਹਰ ਵੇਲੇ ਹਸ- ਅਹ ਮਤਲਬ ਹਾਸਾ ਠੱਠਾ ਇਹਨਾਂ ਦੀ ਜ਼ੁਬਾਨ ਤੇ ਰਹਿੰਦਾ ਸੀ ਤੇ ਹਰ ਬੰਦਾ ਇਹਨਾਂ ਕੋਲ ਆ ਕੇ ਖੜ ਕੇ ਸਵਾਦ ਲੈ ਕੇ ਜਾਂਦਾ ਸੀ। ਸੋ ਅੱਜ ਤਾਈਓ ਸਾਰਿਆਂ ਨੂੰ ਅਫਸੋਸ ਹੋ ਰਿਹਾ ਜ਼ਿਆਦਾ ਕਿ ਸਾਡਾ ਉਹ ਫਨਕਾਰ ਜਿਹੜਾ ਸਾਰਿਆਂ ਲਈ ਜੀ ਕੇ ਗਿਆ ਔਰ ਉਹਨੇ ਸਾਰਿਆਂ ਨੂੰ ਹਾਸੇ ਵੰਡੇ ਨੇ ਤੇ ਸਭ ਦਾ ਜੀਵਨ ਸਵਾਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ।
ਸਰ, ਲਾਸਟ ਟਾਈਮ ਤੁਹਾਡੀ ਗੱਲ ਕਦੋਂ ਹੋਈ ਸੀਗੀ? ਅ, ਕੋਈ ਮੂਮੈਂਟ ਹੋਇਆ ਹੋਵੇ?
ਤੁਸੀਂ ਦੇਖੋ ਜੀ, ਮੈਂ ਪਰਸਨਲੀ ਉਹਨਾਂ ਨੇ ਬੇਟੇ ਮੇਰੇ ਦੀ ਹਰਨੂਰ ਦੀ ਸ਼ਾਦੀ ਸੀ, ਹਾਂਜੀ, ਉਦੋਂ ਉਹ ਸ਼ਾਦੀ ਅਟੈਂਡ ਕਰਨ ਲਈ ਆਏ ਸੀ ਮੀਆਂ ਬੀਬੀ ਦੋਨੋਂ ਭੱਲਾ ਜੀ ਸਾਰੇ। ਮਗਰ ਉੱਥੇ ਜਿੰਨੀ ਦੁਨੀ- ਦੁਨੀਆ ਆਈ ਹੋਈ ਸੀ, ਖਲਕਤ ਸੀ, ਸਾਰੇ ਮਤਲਬ ਨਾਲ ਇਹਨਾਂ ਦੇ ਚਿੰਬੜੇ ਹੋਏ ਸੀ। ਮੈਂ ਤੇ ਇਹ ਕਹਾਂਗਾ ਕਿ ਵੀ ਜਿਵੇਂ ਗੁੜ ਦੇ ਉੱਤੇ ਮੱਖੀਆਂ ਚਿੰਬੜੀਆਂ ਹੁੰਦੀਆਂ ਨੇ ਨਾ, ਇਦਾਂ ਦੀ ਮਿਠਾਸ ਉਹਨਾਂ ਨੇ ਲੋਕਾਂ ਤੱਕ ਛੱਡੀ ਔਰ ਸਾਰਿਆਂ ਨੂੰ ਪਿਆਰ ਮੁਹੱਬਤ ਦਿੱਤੀ।
ਸਰ, ਆਖਿਰ 'ਚ ਮਿਸ ਕਰੂੰਗਾ ਆਪਣੇ ਭਾਈ ਨੂੰ? ਅੱਜ ਅੱਜ ਤੋਂ ਬਾਅਦ ਕਦੇ ਚਿਹਰਾ ਨਹੀਂ ਦੇਖੂਗਾ ਮੈਂ ਅ- ਅੱਖਾਂ ਵਿੱਚ। ਹਾਂ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਅੱਜ ਤੋਂ ਬਾਅਦ ਚਿਹਰਾ ਨਹੀਂ ਦਿਖੇਗਾ, ਮੈਨੂੰ ਹਮੇਸ਼ਾ ਹੀ ਦਿਖਦਾ ਰਹਿਣਾ, ਕਿਉਂਕਿ ਉਹਦੀ ਕਲਾ ਇੰਨੀ ਸੀ। ਬੰਦੇ ਦੇ ਜਾਣ ਨਾਲ ਇਹ ਨਹੀਂ ਹੈ ਕਿ ਹਰ ਚੀਜ਼ ਮੁੱਕ ਜਾਂਦੀ ਹੈ। ਉਹਦੀ ਕਲਾ, ਉਹਦੇ ਹਾਸੇ, ਉਹਦਾ ਮੁਸਕਰਾਉਂਦਾ ਚਿਹਰਾ, ਉਹਦੀ ਵਿੱਦਿਆ, ਬੱਚਿਆਂ ਨੂੰ ਪੜ੍ਹਾਉਣ ਦਾ ਢੰਗ ਤਰੀਕਾ, ਯੂਨੀਵਰਸਿਟੀ 'ਚ ਪ੍ਰੋਫੈਸਰ ਵੀ ਸੀ, ਸੋ ਸਾਰਾ ਕੁਝ।
ਅੱਖਾਂ 'ਚ ਹੰਝੂ ਬਿਆਨ ਕਰ ਰਹੇ ਕਿ ਮੁਹੱਬਤ ਸੀਗੀ, ਯਾਦ ਅੱਜ ਪੂਰੀ ਆ ਰਹੀ ਹੈ।
ਜੀ, ਔਰ ਇਹ ਹਮੇਸ਼ਾ ਬਣੀ ਰਹੇਗੀ। ਪਰਿਵਾਰ ਲਈ ਅਸੀਂ ਸ਼ੁਭ ਕਾਮਨਾ ਕਰਦੇ ਹਾਂ ਕਿ ਦਾਤਾ, ਠੀਕ ਹੈ ਕਿ ਭੱਲਾ ਜੀ ਆਪ ਤੇ ਜ਼ਰੂਰ ਸਰੀਰਕ ਤੌਰ ਤੇ ਗਏ ਨੇ, ਪਰ ਪ੍ਰਤਾਪ ਉਹਨਾਂ ਦਾ ਪਰਿਵਾਰ ਲਈ, ਸਾਰਾ ਪਰਿਵਾਰ ਵਧੇ ਫੁੱਲੇ।
ਔਰ ਹਾਸੇ ਜਿਹੜੇ ਨੇ, ਇਹਦਾ ਲੈਵਲ ਪੂਰੇ ਪੰਜਾਬ ਦਾ ਉੱਪਰ ਹੈ।
ਤਾਂ ਸਾਡੇ ਨਾਲ ਰੌਣਕੀ ਨਾਲ ਮੌਜੂਦ ਸੀਗੇ। ਤਾਂ ਅੱਖਾਂ ਵਿੱਚ ਨਮ ਸੀਗੀਆਂ, ਕਿਉਂਕਿ ਆਪਣੇ ਮਿੱਤਰ ਨੂੰ ਖੋਣਾ, ਆਪਣੇ ਭਰਾ ਨੂੰ ਖੋਣਾ ਇੱਕ ਬਹੁਤ ਵੱਡਾ ਘਾਟਾ ਹੈ। ਇਹ ਘਾਟਾ ਸਿਰਫ ਪੰਜਾਬ ਲਈ ਨਹੀਂ, ਅੱਜ ਇਹ ਘਰ ਜਿਹੜਾ ਹੈ ਉਹ ਵੀ ਸੁੰਨਾ ਹੋ ਚੁੱਕਿਆ ਹੈ, ਕਿਉਂਕਿ ਇਸ ਘਰ ਦੇ ਵਿੱਚ ਜਿਹੜੀਆਂ ਰੌਣਕਾਂ ਉਹ ਰੁਖਸਤ ਹੋ ਚੁੱਕੀਆਂ ਨੇ, ਰੌਣਕਾਂ ਇੱਥੋਂ ਨਿਕਲ ਚੁੱਕੀਆਂ ਨੇ। ਆਪਣੀ ਜਿਹੜੀ ਅੰਤਿਮ ਯਾਤਰਾ ਦੇ ਲਈ ਅੱਜ ਜਸਵਿੰਦਰ ਭੱਲਾ ਜਿਹੜੇ ਨੇ ਉਹ ਇੱਥੋਂ ਨਿਕਲ ਚੁੱਕੇ ਨੇ। ਅੰਤਿਮ ਵਿਦਾਈ, ਸਾਰਿਆਂ ਦਰਸ਼ਨ ਵੀ ਕੀਤੇ ਨੇ। ਤਾਂ ਇੱਕ ਜੋ ਰੰਗ ਉਹਨਾਂ ਨੇ ਕਾਮੇਡੀ ਦੇ ਉਹਦੇ ਨਾਲ ਬਖੇਰਿਆ ਸੀਗਾ, ਅੱਜ ਹਰ ਇੱਕ ਦੀਆਂ ਅੱਖਾਂ ਨਮ ਨੇ। ਅੱਜ ਹਰ ਇੱਕ ਜਿਹੜਾ ਸ਼ਖਸ ਹੈ ਉਹ ਆਖਰ ਦਰਸ਼ਨ ਦੇ ਲਈ ਪਹੁੰਚਿਆ ਕਿ ਆਖਰ ਦੇ ਵਿੱਚ ਉਹਨਾਂ ਦੇ ਜਿਹੜੇ ਨੇ ਉਹ ਦਰਸ਼ਨ ਜ਼ਰੂਰ ਹੋ ਸਕਣ। ਇਸ ਵਕਤ ਆਖਰੀ ਜਿਹੜੀ ਹੈ ਹੁਣ ਸਫ਼ਰ ਤੇ ਨਿਕਲ ਚੁੱਕੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਅੱਜ ਪੂਰਾ ਪੰਜਾਬ ਜਿਹੜਾ ਹੈ ਪੂਰਾ ਤਰ੍ਹਾਂ ਨਾਲ ਨਮ ਅੱਖਾਂ ਨੇ। ਅੱਜ ਇਹ ਆਖਰੀ ਇਸ ਵਕਤ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਜਸਵਿੰਦਰ ਭੱਲਾ ਦੇ ਆਖਰੀ ਦਰਸ਼ਨ ਨੇ, ਆਖਰੀ ਤਸਵੀਰਾਂ ਨੇ। ਅੱਜ ਸਾਰੇ ਜਿਹੜੇ ਨੇ ਉਹਨਾਂ ਦੀ ਅੱਖਾਂ ਨਮ ਨੇ। ਅੱਜ ਆਖਰੀ ਵਿਦਾਈ ਜਿਹੜੀ ਇਸ ਵਕਤ ਦੇਖ ਸਕਦੇ ਹੋ, ਪੂਰਾ ਅੰਤਿਮ ਜਿਹੜੇ ਦਰਸ਼ਨ ਤੁਸੀਂ ਦੇਖ ਸਕਦੇ ਹੋ, ਤੁਸੀਂ ਤਸਵੀਰ ਦੇਖ ਸਕਦੇ ਹੋ, ਅੰਤਿਮ ਦਰਸ਼ਨ ਨੇ ਜਸਵਿੰਦਰ ਭੱਲਾ ਦੇ, ਜੋ ਕਿ ਅੱਜ ਜਿਹੜੇ ਨੇ ਅੱਜ ਜਿਹੜਾ ਇਹ ਪਾਰਥਿਵ ਸਰੀਰ ਦੇਖ ਸਕਦੇ ਹੋ, ਆਖਰੀ ਜਿਹੜੀ ਉਹਨਾਂ ਦੀ ਅੰਤਿਮ ਯਾਤਰਾ ਉਸ ਤੇ ਹੁਣ ਨਿਕਲ ਚੁੱਕੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਜਸਵਿੰਦਰ ਭੱਲਾ ਜੋ ਕਿ ਪੰਜਾਬ ਦੇ ਇੰਡਸਟਰੀ ਦੇ ਦਿੱਗਜ ਜਿਹੜੇ ਕਲਾਕਾਰ ਰਹੇ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀਗੇ, ਤਾਂ ਅੱਜ ਪਰਿਵਾਰ ਦੇ ਵਿੱਚ ਜਿਹੜਾ ਉਹ ਇਸ ਵਕਤ ਦੁੱਖ ਦਾ ਮਾਹੌਲ ਹੈ। ਪਰਿਵਾਰ ਜਿਹੜੇ ਇਸ ਵਕਤ ਉਹਨਾਂ ਦੇ ਬੇਟੇ ਜਿਹੜੇ ਪੁਖਰਾਜ ਨੇ ਉਹ ਇਸ ਵਕਤ ਨੇ।
ਨਾਲ ਹੈਗੇ ਨੇ,
ਤੁਸੀਂ ਦੇਖੋ ਆਖਰੀ ਜਿਹੜੀ ਵਿਦਾਈ ਜਿਹੜੀ ਯਾਤਰਾ, ਆਖਰੀ ਯਾਤਰਾ ਤੇ ਇਸ ਵਕਤ ਸਰਦਾਰ ਜਸਵਿੰਦਰ ਭੱਲਾ ਜਿਹੜੇ ਨੇ ਉਹ ਅੱਜ ਨਿਕਲ ਚੁੱਕੇ ਨੇ।
ਕਦੇ ਵੀ
ਇਹ ਇੱਕ ਵੱਡਾ ਘਾਟਾ, ਦੇਖੋ ਪਰਿਵਾਰ ਲਈ ਇੱਕ ਬਹੁਤ ਵੱਡਾ ਘਾਟਾ ਹੈ। ਇਹ ਘਾਟਾ ਪੂਰੇ ਪੰਜਾਬ ਦੀ ਇੰਡਸਟਰੀ ਲਈ ਹੈ। ਤਾਂ ਦੇਖ ਸਕਦੇ ਹੋ ਉਹਨਾਂ ਜਿਹੜੇ ਸਾਥੀ ਸੀਗੇ ਸ਼ੁਰੂ ਤੋਂ ਰਹੇ, ਉਹਨਾਂ ਸਾਥੀ ਵੀ ਇਸ ਵਕਤ ਨਾਲ ਮੌਜੂਦ ਨੇ। ਗਿੱਪੀ ਗਰੇਵਾਲ ਜਿਹੜੇ ਨੇ ਉਹ ਵੀ ਇਸ ਵਕਤ ਪਹੁੰਚੇ ਨੇ। ਤਾਂ ਇਹ ਤਸਵੀਰਾਂ ਇਸ ਵਕਤ ਪਰਿਵਾਰ ਦੇ ਵਿੱਚ ਜਿਹੜਾ ਇਸ ਵਕਤ ਇਹ ਸ਼ੋਕ ਦਾ ਲਹਿਰ ਇਸ ਵਕਤ ਪੂਰੀ ਤਰ੍ਹਾਂ ਹੈ। ਤਾਂ ਆਖਰੀ ਇਹ ਤੁਸੀਂ ਵੀ ਇੱਕ ਵਾਰੀ ਦਰਸ਼ਨ ਕਰ ਸਕਦੇ ਹੋ, ਆਖਰੀ ਅੱਜ ਜਿਹੜੇ ਹੈ ਇਹ ਦਰਸ਼ਨ, ਕਿਉਂਕਿ ਅੱਜ ਦੀ ਗੱਲ ਕਰੀਏ ਤਾਂ ਅੱਜ ਤੋਂ ਬਾਅਦ ਇਹੀ ਚੀਜ਼ਾਂ ਦੇਖੋ ਨਹੀਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਸਵਿੰਦਰ ਭੱਲਾ ਜਿਨ੍ਹਾਂ ਦੇ ਅਦਾਕਾਰੀ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੂਰੇ ਪੰਜਾਬ ਦੇ ਵਿੱਚ ਆਪਣੀ ਆਪਣੀ ਅਦਾਕਾਰੀ ਦਾ ਜਿਹੜਾ ਉਹ ਮਜ਼ਬੂਤੀ ਨਾਲ ਇੱਕ ਰੰਗ ਖੁਸ਼ ਖੁਸ਼ਕਿਸਮਤ ਦੇ ਜਿਹੜੇ ਇਹ ਬੰਦੇ ਸੀਗੇ, ਜੋ ਕਿ ਕਾਮੇਡੀਅਨ ਵੀ ਸੀਗੇ, ਪਰ ਸਫ਼ਰ ਦੀ ਸ਼ੁਰੂਆਤ ਜਿਹੜੀ ਇੱਕ ਪ੍ਰੋਫੈਸਰ ਦੇ ਤੌਰ ਤੇ ਹੁੰਦੀ ਹੈ, ਉਸ ਤੋਂ ਬਾਅਦ ਇਹ ਪੰਜਾਬ ਦੀ ਇੰਡਸਟਰੀ ਵਿੱਚ ਆਉਂਦੇ ਨੇ। ਤਾਂ ਐਮੀ ਵਿਰਕ ਵੀ ਜਿਹੜੇ ਨੇ ਉਸ ਵਕਤ ਇੱਥੇ ਪਹੁੰਚ ਚੁੱਕੇ ਨੇ। ਤਾਂ ਅੱਜ ਦੇਖੋ ਪਰਿਵਾਰ ਦੇ ਵਿੱਚ ਜਿਹੜਾ ਕਾਫੀ ਦੁੱਖ ਦਾ ਮਾਹੌਲ ਹੈ। ਅੱਜ ਜਸਵਿੰਦਰ ਭੱਲਾ ਜਿਹੜੇ ਨੇ ਉਹ ਪਰਿਵਾਰ ਨੂੰ ਜਿਹੜਾ ਛੱਡ ਕੇ ਨਿਕਲ ਚੁੱਕੇ ਨੇ ਇੱਕ ਸਫ਼ਰ ਦੇ ਉੱਤੇ। ਇਹ ਤਸਵੀਰ ਦੇ ਇਹ ਆਖਰੀ ਸਫ਼ਰ ਤੇ ਅੱਜ ਜਸਵਿੰਦਰ ਭੱਲਾ ਜੀ ਜਿਹੜੇ ਨੇ ਅੱਜ ਉਹ ਨਿਕਲ ਚੁੱਕੇ ਨੇ। ਹਾਲਾਂਕਿ ਪਰਿਵਾਰ ਦੇ ਵਿੱਚ ਬਹੁਤ ਦੁੱਖ ਦਾ ਇਸ ਵਕਤ ਮਾਹੌਲ ਹੈ। ਪੁਖਰਾਜ ਦੀ ਗੱਲ ਕਰੀ ਤਾਂ ਅੱਖਾਂ ਵਿੱਚ ਜਿਹੜੇ ਹੰਝੂ ਹਾਲੇ ਵੀ ਰੁਕ ਨਹੀਂ ਰਹੇ। ਇਹ ਤਸਵੀਰਾਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਅੱਜ ਇਹ ਆਖਰੀ ਯਾਤਰਾ ਤੇ ਜਿਹੜੇ ਨੇ ਉਹ ਨਿਕਲ ਚੁੱਕੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਇਸ ਵਕਤ ਪੰਜਾਬ ਦੇ ਵਿੱਚ ਜਿਹੜਾ ਉਹ ਪੂਰਾ ਇੱਕੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਐਮੀ ਵਿਰਕ ਦੇਖ ਸਕਦੇ ਹੋ, ਐਮੀ ਵਿਰਕ ਦੇ ਅੱਖਾਂ ਦੇ ਵਿੱਚ ਜਿਹੜੇ ਹੰਝੂ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਗਿੱਪੀ ਗਰੇਵਾਲ, ਐਮੀ ਵਿਰਕ, ਇਹ ਸਾਰੇ ਅੱਜ ਇਹ ਹੁਣ ਘਰ ਤੋਂ ਜਿਹੜੀ ਅੱਜ ਆਖਰੀ ਜਿਹੜੀ ਹੈ ਉਹ ਵਿਦਾਈ ਜਿਹੜੀ ਹੈ ਉਹ ਨਿਕਲ ਚੁੱਕੇ ਨੇ। ਆਖਰੀ ਜਿਹੜੇ ਸਫ਼ਰ ਦੇ ਉੱਤੇ ਇਸ ਵਕਤ ਜਸਵਿੰਦਰ ਭੱਲਾ ਜੀ ਇਸ ਵਕਤ ਨਿਕਲ ਚੁੱਕੇ ਨੇ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਦੇਖੋ ਬਿਮਾਰ ਚੱਲ ਰਹੇ ਸੀਗੇ, ਪਰ ਇਹ ਅੱਜ ਇਹ ਆਖਰੀ ਸਫ਼ਰ ਹੈ ਜੋ ਕਿ ਆਖਰੀ ਜਿਹੜੀ ਯਾਤਰਾ ਹੈ ਉਸ ਤੇ ਹੁਣ ਜਸਵਿੰਦਰ ਭੱਲਾ ਜਿਹੜੇ ਨਿਕਲ ਚੁੱਕੇ ਨੇ। ਤਾਂ ਬੇਹੱਦ ਜੇ ਗੱਲ ਕਰੀਏ ਤਾਂ ਇਸ ਵਕਤ ਦੁੱਖ ਦਾ ਮਾਹੌਲ ਹੈ। ਇਸ ਆਖਰੀ ਸਫ਼ਰ ਦੇ ਵਿੱਚ ਜਸਵਿੰਦਰ ਭੱਲਾ ਜੀ ਆਪਣੇ ਪਰਿਵਾਰ ਨੂੰ ਛੱਡ ਕੇ ਗਏ ਨੇ, ਪਰ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਵੱਡਾ ਘਾਟਾ ਹੈ। ਦੇਖੋ, ਇੱਕ ਉਹ ਸਮਾਂ ਸੀਗਾ ਜਦੋਂ ਜਸਵਿੰਦਰ ਭੱਲਾ ਜੀ ਘਰੇ ਹੁੰਦੇ ਤੇ ਘਰ ਦੇ ਵਿੱਚ ਰੌਣਕਾਂ ਲੱਗਦੀਆਂ ਸੀਗੀਆਂ, ਪਰ ਉਹਨਾਂ ਦੇ ਜਾਣ ਦੇ ਨਾਲ ਅੱਜ ਦੇਖੋ ਇਹ ਰੌਣਕਾਂ ਜਿਹੜੀਆਂ ਨੇ ਉਹ ਸੰਨਾਟੇ ਵਿੱਚ ਵਿਖਰ ਚੁੱਕੀਆਂ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਪਰਿਵਾਰਕ ਮੈਂਬਰ ਨੇ ਉਹ ਇਸ ਵਕਤ ਪਹੁੰਚੇ ਹੋਏ ਨੇ। ਨੀਰੂ ਬਾਜਵਾ ਮੈਮ ਵੀ ਇਸ ਵਕਤ ਪਹੁੰਚ ਨਾਲ ਨੇ। ਮੈਮ, ਤਸਵੀਰਾਂ ਦੇਖ ਸਕਦੇ ਹੋ, ਅੱਖਾਂ ਅੱਖਾਂ ਵਿੱਚ ਹੰਝੂ ਨੇ, ਕਿਉਂਕਿ ਫਾਦਰ ਹਰ ਇੱਕ ਦੇ ਲਈ ਫਾਦਰ ਸਮਾਨ ਸੀਗੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਜੋ ਨੀਰੂ ਬਾਜਵਾ ਮੈਮ ਨੇ ਉਹ ਵੀ ਇਸ ਵਕਤ ਪਹੁੰਚ ਚੁੱਕੇ ਨੇ। ਤਾਂ ਇਹ ਘਰ ਜਿਹੜਾ ਅੱਜ ਉਹ ਸੁੰਨਾ ਹੋ ਚੁੱਕਿਆ ਹੈ, ਕਿਉਂਕਿ ਇੱਕ ਬੜਿਆਂ ਦਾ ਜਾਣਾ ਇੱਕ ਬੜਾ ਅਸਰ ਮੰਨਿਆ ਜਾਂਦਾ ਹੈ। ਇਹ ਆਖਰੀ ਤੁਸੀਂ ਦੇਖ ਸਕਦੇ ਹੋ, ਆਖਰੀ ਉਹ ਹੈ ਜਿੱਥੇ ਜਸਵਿੰਦਰ ਭੱਲਾ ਜੀ ਜਿਹੜੇ ਸੀਗੇ ਅੱਜ ਇੱਥੇ ਆਖਰ ਵਾਰ ਜਿਹੜੇ ਨੇ ਉਹਨਾਂ ਦੇ ਦਰਸ਼ਨ ਹੋਏ। ਅੱਜ ਆਖਰ ਜਿਹੜੀ ਆ ਉਹਨਾਂ ਨੂੰ ਵਿਦਾਈ ਦਿੱਤੀ ਗਈ। ਤਾਂ ਹਾਲਾਂਕਿ ਕਾਫੀ ਇਸ ਵਕਤ ਇਮੋਸ਼ਨਲ ਜਿਹੜਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਸਾਰੇ ਛੱਡ ਗਏ ਨੇ। ਇਸ ਜਗ੍ਹਾ ਤੇ ਅੱਜ ਆਖਰੀ ਜਿਹੜੇ ਨੇ ਉਹ ਕਹੀਏ ਤਾਂ ਪਏ ਸੀਗੇ, ਜਾਂ ਫਿਰ ਕਹੀਏ ਅੱਜ ਆਖਰੀ ਜਿਹੜੇ ਉਹਨਾਂ ਨੂੰ ਦਰਸ਼ਨ ਮਿਲੇ। ਤਾਂ ਅੱਜ ਪੰਜਾਬ ਨਹੀਂ ਬਲਕਿ ਹਰ ਇੱਕ ਦੇ ਅੱਖਾਂ ਵਿੱਚ ਹੰਝੂ ਨੇ, ਕਿਉਂਕਿ ਜਸਵਿੰਦਰ ਭੱਲਾ ਜੋ ਕਿ ਅੱਜ ਸਾਰਿਆਂ ਨੂੰ ਛੱਡ ਕੇ ਇੱਕ ਨਵੇਂ ਸਫ਼ਰ ਤੇ ਜਿਹੜੇ ਨੇ ਉਹ ਰੁਖਸਤ ਹੋ ਚੁੱਕੇ ਨੇ। ਮੇਰੇ
ਔਰ ਸਾਰਾ ਉਹਨੂੰ ਸਾਹਮਣਾ ਇਕੱਠਿਆਂ ਕਰਨਾ, ਇੱਕ ਤੋਂ ਬਾਅਦ ਇੱਕ ਅਸੀਂ ਨਜ਼ਰ ਆਉਂਦੇ ਹੁੰਦੇ ਸਾਂ ਸਾਰੇ ਰਲ ਕੇ ਮੰਚ ਦੇ ਉੱਤੇ। ਹਰ ਕਿਸੇ ਤੇ ਭਰੋਸਾ ਸੀ ਕਿ ਜਿਹੜਾ ਵੀ ਸਟੇਜ ਤੇ ਖੜੇਗਾ ਸਾਰੀ ਖਲਕਤ ਨੂੰ ਇੱਕ ਵਾਰੀ ਕਾਇਲ ਕਰ ਦੇਗਾ ਔਰ ਹਾਸੇ ਹੀ ਹਾਸੇ ਉੱਥੇ ਮਹਿਸੂਸ ਹੁੰਦੇ ਸਨ, ਰੌਣਕਾਂ ਲੱਗ ਜਾਂਦੀਆਂ ਸਨ। ਸੋ ਮੈਂ ਕਈ ਦਹਾਕਿਆਂ ਦਾ ਇਹ ਰਿਸ਼ਤਾ, ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ, ਅਸੀਂ ਦੋਨੋਂ ਚਾਚੇ ਹੀ ਹੈ ਨਾ, ਤੇ ਹਰ ਇੱਕ ਨੂੰ ਇੱਦਾਂ ਹੀ ਲੱਗਦਾ ਜਦੋਂ ਸਕੇ ਹੀ ਚਾਚੇ।
ਚਾਚੇ, ਬਿਲਕੁਲ।
So I feel very bad and sad now. ਔਰ ਮੈਂ ਹੀ ਇਕੱਲਾ ਨਹੀਂ, ਸਾਰਾ ਪੰਜਾਬ, ਜਿਨ੍ਹਾਂ ਜਿਨ੍ਹਾਂ ਜਿਹਨੂੰ ਵੀ ਪੰਜਾਬੀ ਜ਼ੁਬਾਨ ਆਉਂਦੀ ਹੈ, ਜਿਹਨੂੰ ਹਿੰਦੀ ਵੀ ਆਉਂਦੀ ਹੈ, ਉਹਦੇ ਐਕਸਪ੍ਰੈਸ਼ਨ ਤਾਂ ਫਿਲਮਾਂ 'ਚ ਉਹ ਵੀ ਦੇਖਦੇ ਹੀ ਨੇ ਨਾ, ਜਾਂ ਹੋਰ ਭਾਸ਼ਾ ਦੇ ਨਾਲ ਜੁੜੇ ਨੇ। So he was a gem ਔਰ this is this is not a loss of uh, the family but total Punjab ਔਰ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਰਸ਼ਕਾਂ ਔਰ ਸੁਣਨ ਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਘਰ ਦਾ ਕੋਈ ਜੀਅ ਚਲਾ ਗਿਆ। ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚੀ ਥਾਂ ਤੇ ਰੱਖੇ। ਉਹਨੇ ਹਾਸੇ ਵੰਡੇ ਨੇ ਔਰ ਅੱਗੇ ਵੀ ਉਹਨੂੰ ਵੀ ਈਸ਼ਵਰ ਖੁਸ਼ੀਆਂ ਦੇਵੇ, ਕਿਉਂਕਿ ਜਿਹੜਾ ਜਾਣਾ ਨਿਯਮ ਹੈ ਕੁਦਰਤ ਦਾ, ਉਹ ਤੇ ਕੋਈ ਚੇਂਜ ਨਹੀਂ ਕਰ ਸਕਦਾ। ਸਵਾਲ ਸਾਰਿਆਂ ਦੇ ਲਿਖੇ ਹੈ। ਸਾਨੂੰ ਹੀ ਲੱਗਦਾ ਨਾ ਪੈਂਹਠ ਸਾਲ ਬੜੀ ਛੋਟੀ ਉਮਰ 'ਚ ਚਲਾ ਗਿਆ, ਮਗਰ ਕੁਦਰਤ ਨੂੰ ਲੱਗ ਰਿਹਾ ਕਿ ਯਾਰ ਇੰਨੀ ਦੇਰ ਤਾਂ ਲੋਕਾਂ ਨੂੰ ਸਾਰਿਆਂ ਤੇ ਮੈਨੂੰ ਵੀ ਕਿਤੇ ਖੁਸ਼ੀ ਵੰਡੇ ਆ ਕੇ। ਸੋ ਇਦਾਂ ਦਾ ਹੀ ਕੁਝ ਲੱਗ ਰਿਹਾ। So thank you very much. ਇਹ ਸਾਰੇ ਜੇ ਮੀਡੀਆ ਵੀ ਅੱਜ ਇੰਨਾ ਇਕੱਤਰ ਹੋਇਆ ਹੈ, ਇਹ ਜਿੱਥੇ ਮੀਡੀਆ ਦੀ ਸ਼ੋਭਾ ਹੈ ਕਿ ਇੱਕ ਚੰਗੇ ਕਲਾਕਾਰ ਵਾਸਤੇ ਤੁਸੀਂ ਵੀ ਸਮਾਂ ਕੱਢੋ। ਸੋ ਉਹਦਾ ਅੱਗੋਂ ਪਰਿਵਾਰ, ਬੱਚਾ ਬਹੁਤ ਵਧੇ ਫੁੱਲੇ, ਸਾਰਾ ਪਰਿਵਾਰ ਖੁਸ਼ ਰਹੇ। Thank you.
ਠੀਕ ਹੈ।